ਅਮਰਪਾਲ ਸਿੰਘ ਹੋਰਨਾਂ ਲੋਕੇਸ਼ਨ ਦਾ ਚੱਲ ਰਿਹਾ ਹੈਗਾ ਕੀ ਕਹੋਗੇ ਕਿਸ ਤਰ੍ਹਾਂ ਬਰੇਦਾ ਰਹੂ ਤੁਹਾਡਾ ਇਹ ਬੜੀ ਕਠਿਆ ਕਿਸਮ ਦੀ ਗੱਲ ਹੈ ਕਿ ਉੱਥੇ ਡਿਬਰਗੜ੍ਹ ਦੇ ਵਿੱਚ ਪਹਿਲਾਂ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਗਿਆ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਜਾਂ ਉਹਨਾਂ ਦੀ ਬੈਰਕ ਦੇ ਵਿੱਚ ਸੀਸੀਟੀਵੀ ਕੈਮਰਾ ਲਾਏ ਗਏ ਆ ਤੇ ਫਿਰ ਉਹਨਾਂ ਤੇ ਜਿਹੜੇ ਆ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਉਹਨਾਂ ਨੇ ਮਿਰਕਲ ਪਿਛਲੇ 10 ਦਿਨ ਤੋਂ ਭੁੱਖ ਹੜਤਾਲ ਕੀਤੀ ਹੋਈ ਹੈ ਉਹਨਾਂ ਦੇ ਪੇਰੈਂਟਸ ਨੇ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੁੱਖ ਹੜਤਾਲ ਕੀਤੀ ਹੈ ਇਹ ਉਹਦੀ ਜਿਹੜੀ ਵਾਈਫ ਅਮਰਪਾਲ ਸਿੰਘ ਦੀ ਉਹਨੇ ਵੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨੇ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਪਾਣੀ ਤੱਕ ਵੀ ਜਿਹੜਾ ਉਹ ਨਹੀਂ ਪੀ ਰਿਹਾ ਇਹਨਾਂ ਕੁਝ ਹੋਣ ਦੇ ਬਾਵਜੂਦ ਸਰਕਾਰ ਦੇ ਕੰਨਾਂ ਤੇ ਕੋਈ ਜੂ ਨਹੀਂ ਸਕ ਰਹੀ ਆ ਨਾ ਹੀ ਕੋਈ ਸਰਕਾਰ ਜਿਹੜੀ ਹੈ ਗੱਲਬਾਤ ਕਰਨ ਦੇ ਲਈ ਕੋਈ ਪਹਿਲ ਕਦਮੇ ਕਰ ਰਹੀ ਆ ਤੇ ਜੇ ਉਹਨਾਂ ਨੂੰ ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚੋਂ ਕਿਸੇ ਨੇ ਵੀ ਕੁਝ ਹੁੰਦਾ ਹੈ ਤੇ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਜਾਂ ਕੇਂਦਰ ਸਰਕਾਰ ਦੀ ਜਾਂ ਡਿਬਰੂਗੜ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੀ ਹੋਏਗੀ ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਉਹ ਜਿਹੜੇ ਆ ਰਿਹਾ ਹੋਣੇ ਚਾਹੀਦੇ ਨੇ ਤੇ ਜੇ ਨਹੀਂ ਉਹਨਾਂ ਤੇ ਜਿਹੜੇ ਮਾਮਲਾ ਉਹਨਾਂ ਦੀ ਜਿਹੜੀ ਜੇਲ ਸ਼ਿਫਟਿੰਗ ਘਟੋਟ ਉਹਨਾਂ ਦੀ ਜੇਲ ਸ਼ਿਫਟਿੰਗ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਪਰ ਸਰਕਾਰ ਜਿਹੜੀ ਹੈ ਗੱਲ ਨੂੰ ਸੁਣ ਰਹੀ ਹੈ ਸੁਣਨੀ ਚਾਹੀਦੀ ਹੈ ਤੁਹੋ ਕਿਤੇ ਅੰਝ ਲੱਗਦਾ ਹੈਗਾ ਕਿ ਪਹਿਲਾ ਜਿਹੜਾ ਸੰਘਰਸ਼ ਚੱਲਿਆ ਉਸ ਤੋਂ ਬਾਅਦ ਸਾਰਾ ਕੁਝ ਹੋਇਆ ਹੈਗਾ ਕਿ ਪਹਿਲਾਂ ਹੀ ਪੰਥਕ ਤੌਰ ਤੇ ਇਕੱਠੇ ਹੋ ਜਾਂਦੇ ਆ ਅੱਜ ਤੋ ਸ਼ਾਇਦ ਇੱਥੇ ਲੋਕਤਰੀ ਹੋ ਨਹੀਂ ਆਦੀ ਇਹ ਸਾਡੀ ਇੱਕ ਬਨਮਨਾ ਹੈਗੀ ਹੈ ਕਿ ਅਸੀਂ ਪੂਰੀ ਤਰ੍ਹਾਂ ਜਥੇਬੰਦਕ ਜਿਹੜਾ ਉਹ ਨਹੀਂ ਹੋ ਪਾਉਂਦੇ ਕੁਛ ਨਾ ਕੁਛ ਕੁਛ ਨਾ ਕੋਸ਼ਿਸ਼ ਜਦੋਂ ਵੀ ਕੋਈ ਜਥੇਬੰਦਕ ਹੋਣ ਦਾ ਯਤਨ ਕਰਦਾ ਹੈ ਤੇ ਕੁਛ ਇਸ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਆ ਉਹ ਵਿੱਚ ਆ ਜਾਂਦੇ ਆ ਜਿਹੜੇ ਜਥੇਬੰਦਕ ਜਦੋਂ ਪੰਥ ਹੋਣ ਲੱਗਦਾ ਤੇ ਉਹਨੂੰ ਤਰੋ-ਤੇੜ ਕਰ ਦਿੰਦੇ ਆ ਇਹ ਸਾਡੀ ਇੱਕ ਸਮੱਸਿਆ ਹੈ ਜਦੋਂ ਜਦੋਂ ਪੰਥ ਜਥੇਬੰਦਕ ਹੋਇਆ ਹੈ ਪ੍ਰਾਪਤੀਆਂ ਵੀ ਕੀਤੀਆਂ ਨੇ ਤੇ ਜਦੋਂ ਜਦੋਂ ਇਹ ਖੇਰੂ ਹੋਇਆ ਹੈ ਸਰਕਾਰਾਂ ਦੇ ਵੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਜਥੇਬੰਦਕ ਜਿਹੜੇ ਆ ਉਹ ਪੂਰੀ ਤਰ੍ਹਾਂ ਨਾ ਹੋ ਪਾਉਣ ਇਹਨਾਂ ਦੇ ਵਿੱਚ ਬੰਦੀਆਂ ਪਈਆਂ ਰਹਿਣ ਉਹਨਾਂ ਨੂੰ ਸ਼ੂਟ ਕਰਦੀਆਂ ਤੇ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਜਥੇਬੰਦਕ ਤੌਰ ਤੇ ਸਾਨੂੰ ਮਜ਼ਬੂਤ ਹੋਣਾ ਚਾਹੀਦਾ ਤੇ ਇੱਕ ਪ੍ਰਿਤਪਾਲ ਸਿੰਘ ਸਿੱਖ ਹੁੰਦਾ ਜਿਹੜਾ ਕਿਸਾਨ ਸਿੰਘ ਰਸ ਤੋਂ ਚੱਕਿਆ ਪਹਿਲਾਂ ਪੀਜੇ ਰੋਧਤ ਕਰਿਆ ਹੁਣ ਚੰਡੀਗੜ੍ਹ ਹੈਗਾ ਪਰ ਚੌਂਟੇ ਦਰਜ ਹੈਗਾ ਫੋਰਸ ਨੂੰ ਦੇ ਉੱਤੇ ਲਾਈ ਹੈ ਕਿ ਜਿਵੇਂ ਸੈਕਟਰ ਦਾ ਦੁਬਾਰਾ ਫਿਰ ਹਰਿਆਣਾ ਫੋਰਸ ਨੂੰ ਲਿ ਜਾ ਸਕੇ ਕੀ ਇਹ ਸਾਰੇ ਸਿਨਰਚ ਇਹ ਵੀ ਇੱਕ ਕਿਸਮ ਦਾ ਮੈਂ ਸਮਝਦਾ ਕਿ ਕਿਸਾਨਾਂ ਨਾਲ ਤੱਕਾ ਹੈਗਾ ਕਿ ਅੰਦੋਲਨ ਦੇ ਵਿੱਚੋਂ ਉਹਨਾਂ ਦਾ ਇੱਕ ਲੜਕਾ ਜਿਹੜਾ ਚੁੱਕ ਲਿਆ ਜਾਂਦਾ ਜਦ ਕਿ ਹਰਿਆਣਾ ਸਰਕਾਰ ਨੇ ਬੈਰੀਕੇਟਿੰਗ ਪੂਰੀ ਕੀਤੀ ਹੋਈ ਹੈ ਤੇ ਕਿਸਾਨ ਜਿਹੜੇ ਹੈ ਬੈਰੀਕੇਡ ਜਿਹੜੇ ਉਹ ਟੱਪ ਕੇ ਪਰਲੇ ਪਾਸੇ ਗਏ ਹੀ ਨਹੀਂ ਆ ਇਹਦਾ ਮਤਲਬ ਹੈ ਕਿ ਫੋਰਸ ਉਰਲੇ ਪਾਸੇ ਆਈ ਹੈ ਔਰ ਉਹਨਾਂ ਨੇ ਉਸ ਲੜਕੇ ਨੂੰ ਚੁੱਕਿਆ ਕੁੱਟਮਾਰ ਕੀਤੀ ਹੈ ਇੱਕ ਨੂੰ ਗੋਲੀ ਮਾਰ ਕੇ ਜਿਹੜਾ ਹੈ ਉਹ ਖਤਮ ਕੀਤਾ ਹੈ ਤੇ ਇਹ ਸਾਰਾ ਵਰਤਾਰਾ ਜਿਹੜਾ ਹੈ ਉਹ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ ਬਹੁਤ ਮੰਦਭਾਗਾ ਬਿਲਕੁਲ ਇਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਹਨ ਕਿ ਰਾਸੀ ਕਰਨ ਹੋਇਆ ਮਾਮਲੇਾਂ ਦਾ ਚਲਦਾ ਕਿ ਲੋਕਾਂ ਨੂੰ ਮਿਲੇਗਾ ਸਰ ਮੁਸ਼ਕਲ ਲੱਗਦਾ ਜੀ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਸਿੱਖਾਂ ਨੂੰ ਇਨਸਾਫ ਮਿਲੇ